ਹੁਸ਼ਾਰਪੁਰ ਦੇ ਸੁਨਿਆਰਾਂ ਦਾ ਲੱਖਾਂ ਰੁਪਏ ਦਾ 2 ਕਿਲੋ ਸੋਨਾ ਲੈ ਕੇ ਕਾਰੀਗਰ ਦੇ ਫਰਾਰ ਹੋਣ ਦੀ ਖਬਰ ਸਾਹਮਣੇ ਆਈ ਹੈ ਤੇ ਦੱਸਿਆ ਜਾ ਰਿਹਾ ਕਿ ਫਰਾਰ ਹੋਇਆ ਕਾਰੀਗਰ ਯੂਪੀ ਦਾ ਰਹਿਣ ਵਾਲਾ ਹੈ ਹੁਸ਼ਾਰਪੁਰ ਦੇ ਐਸਐਸਪੀ सुरेंद्र ਲਾਂਬਾ ਕੋਲ ਸ਼ਿਕਾਇਤ ਲੈ ਕੇ ਪੁਜੇ ਵਪਾਰੀਆਂ ਨੇ ਪੁਲਿਸ ਤੋਂ ਕਾਰਵਾਈ ਦੀ ਮੰਗ ਕਰਦਿਆਂ ਹੋਇਆਂ ਉਕਤ ਕਾਰੀਗਰ ਨੂੰ ਜਲਦ ਕਾਬੂ ਕਰਨ ਦੀ ਅਪੀਲ ਕੀਤੀ ਹੈ ਤਾਂ ਜੋ ਸੁਨਿਆਰਾਂ ਦਾ ਸੋਨਾ ਵਾਪਸ ਹੋ ਸਕੇ ਜਾਣਕਾਰ ਦਿੰਦਿਆਂ ਸੁਨਿਆਰਾ ਯੂਨੀਅਨ ਦੇ ਪ੍ਰਧਾਨ ਸੁਸ਼ੀਲ ਪਟਿਆਲ ਨੇ ਦੱਸਿਆ ਕਿ ਹੁਸ਼ਾਰਪੁਰ ਦੇ ਹਲਕਾ ਦਸੂਆ ਚ ਇਸ ਸੋਨੇ ਦੇ ਇੱਕ ਕਾਰੀਗਰ ਸੁਨਿਆਰਿਆਂ ਦਾ ਲੱਖਾਂ ਰੁਪਏ ਦਾ 2 ਕਿਲੋ ਸੋਨਾ ਲੈ ਕੇ ਫਰਾਰ ਹੋ ਗਿਆ ਹੈ ਉਹਨਾਂ ਦੱਸਿਆ ਕਿ ਫਰਾਰ ਹੋਏ ਕਾਰੀਗਰ ਕੋਲ ਦਸੂਹਾ ਦਾਹੀ ਆਧਾਰ ਕਾਡ ਬਣਿਆ ਹੋਇਆ ਸੀ ਤੇ ਜਿਨ੍ਹਾਂ ਸੁਨਿਆਰਿਆਂ ਵੱਲੋਂ ਉਕਤ ਕਾਰੀਗਰ ਅਮਿਤ ਨੂੰ ਗਹਿਣੇ ਬਣਾਉਣ ਲਈ ਅਤੇ ਪਾਲਿਸ਼ ਕਰਨ ਲਈ ਸੋਨਾ ਦਿੱਤਾ ਹੋਇਆ ਸੀ ਉਹ ਸਾਰੇ ਹੀ ਹੁਣ ਚਿੰਤਾ ਦੇ ਆਲਮ ਵਿੱਚ ਨਜ਼ਰ ਆ ਰਹੇ ਨੇ ਇਸ ਮੌਕੇ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲੈਂਦੇ ਹੋયા ਕਥਿਤ ਦੋਸ਼ੀ ਨੂੰ ਜਲਦ ਕਾਬੂ ਕਰਨ ਦੀ ਮੰਗ ਕੀਤੀ ਹੈ ਦੂਜੇ ਪਾਸੇ ਦਸੂਹਾ ਦੇ ਡੀਐਸਪੀ ਜਗਦੀਸ਼ ਰਾਜ ਅਤਰੀ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ मामले ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਫਰਾਰ ਹੋਏ ਕਾਰੀਗਰ ਅਮਿਤ ਨੂੰ ਕਾਬੂ ਕਰ ਲਿਆ ਜਾਵੇਗਾ। ਹੁਸ਼ਰਪੁਰ ਦੇ ਉਸ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ। ਡਾਕਟਰ ਹੁਸ਼ਰਪੁਰ ਸਾਰੇ ਇਸ ਮੈਰੇ ਇਕੱਠੇ ਹੋ ਕੇ ਆਏ ਆ। ਕੀ ਹੈਗਾ ਮਾਮਲਾ ਸਾਰਾ? ਕੱਲ ਇਦਾਂ ਹੈ ਸਾਡੇ ਦਸੂਹੇ ਦੇ ਐਸੋਸੀਏਸ਼ਨ ਦੇ ਬੰਦੇ ਹੈਗੇ ਕਾਫੀ ਇਕੱਠੇ ਹੋ ਕੇ ਲੋਕੀ ਆਏ ਹੈਗੇ। ਕੱਲ ਉੱਤੇ ਨਾ ਇੱਕ ਉਹਨਾਂ ਦਾ ਬੰਗਾਲੀ ਕਾਰੀਗਰ ਸੀ। ਉਹ ਇੱਕ ਘੱਟੋ ਘੱਟ 2 ਕਿਲੋ ਦੇ ਕਰੀਬ ਸੋਨਾ ਲੈ ਕੇ ਉਹ ਸਾਰਿਆਂ ਦਾ ਮਾਲ ਮਤਲਬ ਬਣ ਲਈ ਦਿੱਤਾ ਹੁੰਦਾ। ਕਿਹੜੇ ਸੁਨਾਰਿਆਂ ਦਾ ਕਿੱਥੇ ਦੇ ਦਸੂਹੇ ਦੇ ਅੱਛਾ ਤੇ ਉਹ ਲੈ ਕੇ ਨਾ ਸਵੇਰੇ ਸਵੇਰੇ 도ੜ ਗਿਆ ਕੱਲ ਸਾਨੂੰ ਕੱਲ ਉਹਨਾਂ ਦੇ ਫੋਨ ਆਏ ਸੀ ਤੇ ਅਸੀਂ ਕਿ ਕੋਈ ਨਹੀਂ ਜੀ ਆਜੋ ਅਸੀਂ ਸਵੇਰੇ ਸਾਰੇ ਇਕੱਠੇ ਹੋ ਕੇ ਨਾ ਐਸਐਸ ਐਸਪੀ ਸੀ ਘਰ ਨਾਲ ਮਿਲਾਂਗੇ ਸਿੰਦਰ ਲੰਬਜ ਨੇ ਸਾਨੂੰ ਆਸਵਾਸਨ ਦਿੱਤਾ ਕਿ ਇਹਦੇ ਬਾਰੇ ਚ ਜੋ ਵੀ ਬੰਦ ਦੀ ਕਾਰਵਾਈ ਕਰਾਂਗੇ ਉਹ ਉਹਨਾਂ ਨੇ ਇਮੀਡੀਏਟ ਐਸਐਚਓ ਦਸੂਹਾ ਨੂੰ ਆ ਨਿਰਦੇਸ਼ ਦਿੱਤਾ ਤੁਸੀਂ ਜਿੰਦੇ ਜਿੰਦੇ ਦੀ ਕਾਰਵਾਈ ਕਰੋ ਬੰਦਿਆਂ ਨੂੰ ਫੜੋ ਜਾਂ ਉਹਨਾਂ ਦੇ ਕੋਈ ਰਿਲੇਟਿਵ ਹੈ ਉਹਨਾਂ ਨੂੰ ਫੜੋ ਤੇ ਇਹਨਾਂ ਦਾ ਸੋਨਾ ਬਰਾਮਦ ਕਰੋ ਸਰ ਜਿਹੜੇ ਇਹ ਹੁਕਾਰੀ ਕਰਾ ਇਹਨਾਂ ਦਾ ਕੋਈ ਹੋ ਨਹੀਂ ਉਹਦਾ ਡਾਟਾ ਲਿੱਤਾ ਹੁੰਦਾ ਕਿੱਥੋਂ ਆਏ ਕੋਣ ਆ ਕੀ ਹੈ ਸਰ ਡਾਟਾ ਦਾ ਲਿੱਤਾ ਹੁੰਦਾ ਪਰ ਇਦਾਂ ਨਾ ਫਿਰ 15 20 ਸਾਲ ਤੋਂ ਉਹ ਕੰਮ ਕਰ ਰਹੇ ਆ ਹਾਂਜੀ ਦੇਖੋ ਉਹ ਇੱਥੇ ਦੇ ਬਸਿੰਦੇ ਹੋ ਜਾਂਦੇ ਹਾਂਜੀ ਇਵਨ ਕਈਆਂ ਲੋਕਾਂ ਨੇ ਬੋਰਡ ਤੇ ਬਣਾ ਲਏ ਆਧਾਰ ਕਾਰਡ ਇੱਥੇ ਬਣੇ ਹੈਗੇ ਪਰ ਉਹ ਕਿਸੇ ਦਾ ਕੀ ਪਤਾ ਕਦੋਂ ਕਿਸੇ ਦੇ ਮਨ ਚ ਖੋਟ ਆ ਜਾਵੇ ਹੈਨਾ ਇਸ ਕਰਕੇ ਦੂਜਾ ਕਾਂਡ ਹੋ ਗਿਆ ਜੀ ਪਹਿਲੇ ਹੋਤੇ ਹੋਏ ਸੀ ਤੁਹਾਡੇ ਬਹੁਤ ਕਾਂਡ ਹਰ ਆਲ ਓਵਰ ਪੰਜਾਬ ਚ ਹੋ ਰਹੇ ਹੈ ਹੈਨਾ ਤੇ ਇਹਦਾ ਵੀ ਕੀ ਕਰਸੇ ਜਦੋਂ 15 20 ਸਾਲ ਤੇ ਬੰਦਾ ਕੰਮ ਕਰ ਰਿਹਾ ਹਾਂਜੀ ਨਾਤ ਪਾਉਣ ਵਾਸਤੇ ਕੀ ਸੋਚਿਆ ਇਹਨਾਂ ਨੇ ਉਹਦੇ ਬਾਰੇ ਤੇ ਅਸੀਂ ਪੰਜਾਬ ਲੈਵਲ ਦੀ ਮੀਟਿੰਗ ਕਰਾਂਗੇ ਅੱਗੇ ਵੀ ਮੀਟਿੰਗਾਂ ਹੁੰਦੀਆਂ ਰਹੀਆਂ ਤੇ ਇਹ ਵੀ ਅਸੀਂ ਤਾਂ ਕਹਿੰਦੇ ਵੀ ਆਇਡੈਂਟੀਫਿਕੇਸ਼ਨ ਲਾਓ ਇਹ ਇਹਨਾਂ ਨਾਲ ਸਾਨੂੰ ਮਿਲ ਕੇ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ ਪੁਲਿਸ ਪੁਲਿਸ ਨੂੰ ਵੀ ਨਾਲ ਸਾਡੇ ਨਾਲ ਕੰਮ ਕਰਨਾ ਚਾਹੀਦਾ ਕਿ ਪੁਲਿਸ ਇਹਨਾਂ ਦੀ ਆਇਡੈਂਟੀਫਿਕੇਸ਼ਨ ਲੈ ਕੇ ਪੇਸ ਆਊਟ ਕਰੇ ਨਾ ਨੂੰ ਔਰ ਇਹਦਾ ਵੀ ਇਹ ਜਿਹੜੇ ਬੰਗਾਲੀ ਹੁੰਦੇ ਨੇ ਜੀ ਨਿਤ ਨਵੇਂ ਛੋਟੇ ਛੋਟੇ ਬੱਚੇ ਲੈ ਕੇ ਆ ਜਾਂਦੇ ਹਾਂ ਜੀ ਇਹਨਾਂ ਔਰ ਪਤਾ ਨਹੀਂ ਲੱਗਦਾ ਕੌਣ ਕਿਨੂੰ ਲਿਆ ਰਿਹਾ ਇਹ ਸਹੀ ਕਲੈਰੀਫਾਈ ਕਰਦੇ ਆਪਾਂ ਪ੍ਰਸ਼ਾਸਨ ਕੋਲ ਇਹ ਵੀ ਅਸੀਂ ਇਹੀ ਮੰਗ ਕਰਦੇ ਆ ਕਿ ਇਹਦਾ ਜਲਦੀ ਜਲਦੀ ਹੱਲ ਹੋਵੇ ਕਿ ਆਣ ਵਾਲੇ ਟਾਈਮ ਤੇ ਦੇਖੋ ਸਨਿਆਰੇ ਬੜੇ ਸੌਫਟ ਟਾਰਗੇਟ ਹੋ ਗਏ ਹਰ ਜਗ੍ਹਾ ਨਾਲ ਦੇਖੋ ਧਕਾਤੀਆਂ ਹੋ ਰਹੀਆਂ ਔਰ ਇਹ ਜਿਹੜੇ ਨਿਤ ਨਵੀਆਂ ਸੋਨਾ ਲੈ ਕੇ ਦੌੜ ਰਹੇ ਆ ਕੋਈ ਲਿਖਾ ਪੜੀ ਹੈ ਨਹੀਂ ਇਹਨਾਂ ਦੀ ਕੋਈ ਪਤਾ ਹੈ ਨਹੀਂ ਕਿੱਥੇ ਦੌੜ ਜਾਂਦੇ ਇਹ ਲਵਦੇ ਹੀ ਹਨੀ ਇਹ ਮੈਕਸਿਮ ਬੰਗਾਲੀ ਯੂਪੀ ਦੇ ਵੀ ਹੈਗੇ ਵਿਚ ਲੋਕ ਮਰਾਠੇ ਵੀ ਹੈਗੇ ਸੋ ਇਹ ਕਰਕੇ ਅਸੀਂ ਇਹ ਕੰਦੇ ਪ੍ਰਸ਼ਾਸਨ ਨੂੰ ਇਹਦੇ ਤੇ ਨਕੇਲ ਪਾਈ ਜਾਂਦੇ ਇਸ ਦਾ ਜੀ ਸਰ ਫਿਰ ਸੁਣਿਆ ਜਿਦਾ ਇੱਕ ਮਾਮਲਾ ਹੋਇਆ ਸੀਗਾ ਅੱਜ ਨਿਆਰੇ ਸਾਰੇ ਇੱਥੇ ਆਏ ਕਿ ਮਾਰੇ ਸਾਰਾ ਮਾਮਲਾ ਇਹ ਹੁਣੇ ਮੇਰੇ ਧਿਆਨ ਵਿੱਚ ਆਇਆ ਵੀ ਇੱਥੇ ਜਿਹੜੇ ਸੁਨਿਆਰੇ ਨੇ ਉਹਨਾਂ ਨੇ ਕੋਈ ਆਪਣਾ ਜਿ ਕੰਮ ਕਰਨ ਵਾਸਤੇ ਬੰਦਾ ਰੱਖਿਆ ਹੋਇਆ ਸੀ ਉਹ ਇਹਨਾਂ ਦਾ ਕਾਫੀ ਜਿਹਾ ਸਮਾਨ ਜਿਹੜਾ ਸੋਨਾ ਹੈ ਉਹ ਲੈ ਕੇ ਇੱਥੋਂ ਚੋਰੀ ਕਰਕੇ ਭੱਜ ਗਿਆ ਅਈ ਇਮੀਡੀਏਟਲੀ ਅਫੇਅਰ ਦਰਜ ਕਰਿਆ ਅਤੇ ਦਰਜ ਕਰਕੇ ਇੱਕ ਸਪੈਸ਼ਲ ਟੀਮ ਜਿਹੜੀ ਹੈ ਉਹ ਬਣਾ ਕੇ ਦੋਸ਼ੀ ਨੂੰ ਫੜਨ ਵਾਸਤੇ ਰੋਹਣਾ ਕੀਤੀ ਜਾ ਰਹੀ ਸਰ ਇਹੋ ਪਤਾ ਕਿੰਨੇ ਕਿ ਉਹ ਜਿਹੜਾ ਪ੍ਰਾਇਮਰੀ ਸਾਈਡ ਤੇ ਨਾ ਦੱਸਿਆ ਵੀ 2 ਕਿਲੋ ਸੋਨਾ ਲੈ ਕੇ ਬਾਕੀ ਇਹ ਜਿਹੜੀ ਤਫਤੀਸ਼ ਦੇ ਵਿੱਚ ਕੁਝ ਬੰਦੇ ਹੋਰ ਵੀ ਹੋਣਗੇ ਜਿਹੜਾ ਦਾ ਸਮਾਨ ਗਿਆ ਹੋਵੇਗਾ ਸਾਰਾ ਤਫਤੀਸ਼ ਵਿੱਚ ਨਜ਼ਰ ਆਏਗਾ ਸਰ ਇਕੱਲਾ ਸੀ ਕਿ ਹੋਰ ਕਿਸ ਤਰ੍ਹਾਂ ਫਿਲਹਾਲ ਤੋਂ ਜੋ ਇਹਨਾਂ ਦੱਸਿਆ ਵੀ ਉਹ ਇਕੱਲਾ ਸੀ ਇੱਥੇ ਤੋਂ ਇਹਨਾਂ ਦਾ ਜਿਹੜਾ ਸੋਨਾ ਚੋਰੀ ਕਰਕੇ ਚਲਾ ਗਿਆ we at gna university see potential in everyone and everything around us we drive innovation and entrepreneurship we groom competent global citizens to affect positive change around them.